ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਵਾਂਗੇ ਜੋ ਕਿ ਆਪਾਂ ਰੂਫ ਦੇ ਉੱਤੇ ਲਿਫਾਫੇ ਵਗੈਰਾ ਪਾਉਂਦੇ ਰਹਿੰਦੇ ਹੈਗੇ ਵੀ ਆਪਾਂ ਨੂੰ ਥੱਲੇ ਪਾਣੀ ਦੀ ਸੇਮ ਨਾ ਆਵੇ। ਅੱਜ ਆਪਾਂ ਤੁਹਾਨੂੰ ਰੂਫ ਦੇ ਉੱਤੇ ਦਿਖਾਵਾਂਗੇ ਵੀ ਕਿੱਦਾਂ ਲੁੱਕ ਪਾ ਕੇ ਕਿੱਦਾਂ ਕਵਰ ਕੀਤੀ ਜਾਂਦੀ ਹੈ ਰੂਫ। ਬਾਕੀ ਆਪਾਂ ਦੋਸਤਾਂ ਤੋਂ ਪਤਾ ਕਰ ਦਿਆਂਗੇ। ਬਾਕੀ ਆਪਣੇ ਕੋਲੇ ਮਾਲਕ ਵੀ ਵੀਰ ਖੜੇ ਨੇਗੇ ਜਿਨ੍ਹਾਂ ਦੇ ਘਰੇ ਲੁੱਕ ਵੀਰ ਪਾ ਰਹੇ ਨੇਗੇ। ਬਾਕੀ ਆਪਾਂ ਵੀਰ ਜੀ ਤੋਂ ਆਪਾਂ ਜਾਣਕਾਰੀ ਲੈਂਦੇ ਹੈਗੇ। ਹਾਂਜੀ ਵੀਰ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ ਸਾਨੂੰ, ਇਹਦੇ ਕੀ ਫਾਇਦੇ ਨੇ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੰਨਾ ਸੇਮ ਸੂਮ ਨਹੀਂ ਆਉਂਦੀ ਜੀ ਇਹਨਾਂ ਕਰਕੇ।
ਹਾਂਜੀ।
ਹਾਂ, ਤੇ ਸੇਮ ਸੂਮ ਨਹੀਂ ਜਾਂਦੀ ਤੇ ਲੈਂਟਰ ਨੂੰ ਜੰਗ ਨਹੀਂ ਪੈਂਦੀ।
ਠੀਕ ਹੈ ਜੀ।
ਤੇ ਲੈਂਟਰ ਠੰਡਾ ਰਹਿੰਦਾ ਇਹਦੇ ਨਾਲ।
ਠੀਕ ਹੈ ਜੀ।
ਹਾਂਜੀ।
ਓਕੇ ਜੀ।
ਹਾਂ, ਬਾਕੀ ਤੁਹਾਨੂੰ ਪਾ ਕੇ ਵੀ ਦਿਖਾਵਾਂਗੇ, ਪਾਣੀ ਵੀ ਪਾ ਕੇ ਦਿਖਾਵਾਂਗੇ ਜੀ।
ਹੂੰ ਹੂੰ ਹੂੰ
ਹਾਂ, ਸਾਰਾ ਕੁਝ ਪਾ ਕੇ ਦਿਖਾਵਾਂਗੇ।
ਠੀਕ ਹੈ ਵੀਰ ਜੀ, ਫਿਰ ਠੀਕ ਹੈ। ਇਹਦਾ ਕੀ ਖਰਚਾ ਆ ਜਾਂਦਾ ਜੀ?
ਇਹ 6 ਰੁਪਏ ਫੁੱਟ ਹੁੰਦਾ ਜੀ, ਲੁੱਕ ਲੇਬਰ ਸਾਡੀ ਆਪਦੀ ਹੁੰਦੀ ਜੀ।
ਅੱਛਾ ਜੀ।
ਹਾਂਜੀ।
ਇਹਦੀ ਲਾਈਫ ਕੀ ਹੁੰਦੀ ਹੈ ਜੀ?
ਇਹਦੀ ਲਾਈਫ ਜਦੋਂ ਤੱਕ ਘਰ ਰਹਿੰਦਾ ਉੱਥੇ ਤੱਕ ਲਾਈਫ ਰਹਿੰਦੀ ਹੈ ਜੀ।
ਅੱਛਾ ਜੀ।
ਮਿੱਟੀ ਹਟਾ ਕੇ ਤੁਸੀਂ ਲੁੱਕ ਦੇਖ ਸਕਦੇ ਹੋ ਜੀ। ਜਿੰਨੇ ਤੱਕ ਲੈਂਟਰ ਰਹੂਗਾ ਆਪਣਾ ਲੁੱਕ ਰਹੂਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵੀ ਜਿੰਨਾ ਚਿਰ ਰੂਫ ਦੀ ਵੈਲਿਡਿਟੀ ਹੈ ਓਨਾ ਚਿਰ ਹੀ ਮੰਨ ਕੇ ਚੱਲੋ ਵੀ ਇਹ ਲੁੱਕ ਹੈ ਜਿਹੜੀ ਉਹਨੂੰ ਕਵਰ ਕਰਕੇ ਰੱਖਦੀ ਹੈਗੀ।
ਹਾਂਜੀ ਹਾਂਜੀ।
ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸੇਮ ਵਗੈਰਾ ਨਹੀਂ ਹੁੰਦੀ ਹੈਗੀ?
ਨਹੀਂ ਨਹੀਂ, ਨਹੀਂ ਜਾਂਦੀ, ਵੀ ਪੀ ਨਹੀਂ ਗਿਰਦੀ ਇਹਦੇ ਨਾਲ।
ਅੱਛਾ ਜੀ।
ਜੰਗ ਨਹੀਂ ਲੱਗਦੀ ਇੱਕ।
ਜਿਸ ਤਰ੍ਹਾਂ ਕਿ ਆਪਾਂ ਕੈਮੀਕਲ ਵਗੈਰਾ ਪਾਉਂਦੇ ਰਹਿੰਦੇ ਹੈਗੇ, ਉਹਨਾਂ ਨਾਲੋਂ ਬੈਸਟ ਹੈ ਜੀ।
ਹਾਂ, ਇਹ ਵਧੀਆ ਚੀਜ਼ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਆਪਾਂ ਮਾਲਕ ਵੀਰ ਤੋਂ ਪਤਾ ਕਰ ਲੈਂਦੇ ਹਾਂ ਜੀ ਤੇ ਵੀ ਇਹਦਾ ਕੀ ਰਿਸਪੌਂਸ ਮਿਲਿਆ ਵੀਰੇ ਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਆਪਾਂ ਨੂੰ ਬੈਨੀਫਿਟ ਲੱਗਿਆ ਜੀ ਇਹਦਾ? ਤੁਸੀਂ ਕਿਉਂ ਪਵਾ ਰਹੇ ਹੋ ਆਪਣੇ ਲੁੱਕ ਜੀ ਇਹ?
ਇੱਕ ਤਾਂ ਦੇਖੋ ਜੀ, ਆਪਾਂ ਪੈਸੇ ਬਹੁਤ ਲਾ ਨੇ ਲੈਂਟਰ ਤੇ।
ਹਾਂਜੀ।
ਇਹ ਥੋੜੇ ਜੇ ਵਾਸਤੇ ਆਪਾਂ ਘੋਲ ਕਰ ਲੈਂਦੇ ਆ।
ਓਕੇ ਜੀ।
ਲਿਫਾਫਾ ਪਾ ਦਿੰਦੇ ਆ ਜੀ, ਉਹ ਥੋੜਾ ਟਾਈਮ ਪਾ ਕੇ ਗਲ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਉਹਦੇ ਨੂੰ ਬਹੁਤ ਵੇਸਟ ਹੈ ਜੀ, ਥੱਲੇ ਪਾਣੀ ਨਹੀਂ ਗਿਰਦਾ। ਹੁਣ ਅੱਗੇ ਨੂੰ ਅੱਗੇ ਤਾਂ ਕੱਲੇ ਕੜੀਆਂ ਕੁੜੀਆਂ ਹੁੰਦੀਆਂ ਜੀ, ਹੁਣ ਪੀਓਪੀ ਕਰਾਉਂਦਾ, ਕੋਈ ਡਾਊਨ ਸੀਲਿੰਗ ਕਰਾਉਂਦਾ, ਥੱਲੇ ਸੇਮ ਨਹੀਂ ਜਾਂਦੀ ਜੀ।
ਹਾਂਜੀ। ਹਾਂਜੀ ਹਾਂ।
ਤੇ ਉਹਦਾ ਇਹ ਚ ਬਹੁਤ ਵੱਡਾ ਫਾਇਦਾ ਜੀ। ਮਿੱਟੀ ਪਾਵਾਂਗੇ ਹੁਣ ਬਹੁਤ ਵਧੀਆ ਉੱਤੇ ਫਰਸ਼ ਲੱਗ ਜੂਗਾ ਜੀ, ਬਿਲਕੁਲ ਹੀ ਸਾਫ਼ ਸੁਥਰਾ ਰਹੂ ਸਾਰਾ ਕੁਝ ਜੀ।
ਠੀਕ ਹੈ ਜੀ। ਤੁਹਾਡਾ ਕਹਿਣ ਦਾ ਮਤਲਬ ਮੰਨ ਕੇ ਚਲੋ ਵੀ ਆਪਾਂ ਜੋ ਪੀਓਪੀ ਵਗੈਰਾ ਕਰਵਾਉਣੇ ਹੈਗੇ ਉਹ ਸੇਮ ਨਾਲ ਖਰਾਬ ਹੋ ਜਾਂਦੀ ਹੈ ਜੀ।
ਖਰਾਬ ਹੋ ਜਾਂਦੇ ਕੁਝ ਟਾਈਮ ਪਾ ਕੇ ਜੀ।
ਹਾਂਜੀ ਹਾਂਜੀ।
ਇਹਦੇ ਨਾਲ ਨਹੀਂ ਥੱਲੇ ਜਾਂਦਾ ਪਾਣੀ ਜੀ।
ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਹੈ ਜੀ ਇਹ।
ਠੀਕ ਹੈ ਜੀ।
ਤੇ 6 ਰੁਪਏ ਬਾਈ ਨੇ 6 ਰੁਪਏ ਫੁੱਟ ਕਿਹਾ ਹੈਗਾ ਤੇ ਪਾਣੀ ਪੂਣੀ ਪਾ ਕੇ ਵੀ ਦਿਖਾਊਗਾ ਬਾਈ ਹੁਣ ਆਪਾਂ ਨੂੰ। ਮਾਨਸਾ ਰਹਿੰਦੇ ਨੇ ਵੀਰ ਜੀ ਇਹ।
ਠੀਕ ਹੈ ਜੀ, ਠੀਕ ਹੈ। ਹਾਂਜੀ, ਆਪਾਂ ਵੀਰੇ ਨੂੰ ਐਕਸਪੈਰੀਮੈਂਟ ਕਹਿਣਾ ਵੀ ਸਾਨੂੰ ਕੀ ਐਕਸਪੈਰੀਮੈਂਟ ਕਰਕੇ ਦਿਖਾਓ ਵੀ ਪਾਣੀ ਕਿੱਦਾਂ ਨਹੀਂ ਸੇਮ ਵੀ ਥੱਲੇ ਨੀਚੇ ਜਾਂਦਾ ਹੈਗਾ। ਹਾਂਜੀ ਵੀਰ ਜੀ, ਤੁਸੀਂ ਸੇਮ ਦਾ ਸਾਨੂੰ ਚੈੱਕ ਕਰਵਾਓ ਵੀ ਕਿੱਦਾਂ ਇਹ ਨੀਚੇ ਜਾਂਦੀ ਨਹੀਂ ਹੈਗੀ। ਹਾਂਜੀ, ਚੈੱਕ ਕਰਵਾਓ। ਆ ਵੀਰੇ ਕੋਲੇ ਇੱਧਰ ਚੱਲ ਰਿਹਾ ਕੰਮ ਲੁੱਕ ਦਾ, ਜੋ ਕਿ ਇਹ ਤਿਆਰ ਕਰ ਰਹੇ ਨੇਗੇ। ਇੱਧਰ ਲੁੱਕ ਤਿਆਰ ਕਰਕੇ ਆ ਤੁਹਾਨੂੰ ਆਪਾਂ ਦੋਸਤੋ ਦਿਖਾ ਦਿੰਦੇ ਹੈਗੇ, ਐਵੇਂ ਤਿਆਰ ਕਰ ਰਹੇ ਨੇ ਵੀਰੇ। ਇੱਧਰ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਆਪਾਂ ਆ ਰੂਫ ਦੇ ਉੱਤੇ ਪਾਣੀ ਪਾ ਰਹੇ ਨੇਗੇ ਜੋ ਕਿ ਬਿਲਕੁਲ ਉੱਪਰ ਦੀ ਜਾ ਰਿਹਾ ਹੈਗਾ, ਦੇਖੋ ਜੀ।
ਆਹ ਦੇਖੋ। ਤੇ
ਕਿਸੇ ਵੀ ਤਰ੍ਹਾਂ ਦਾ ਕੋਈ ਹਾਂਜੀ।
ਨਾ ਫੁੱਟੀ ਜਾਂਦੀ ਹੈ। ਹਾਂ, ਤੇ ਆਹ ਦੇਖੋ ਪਾਣੀ
ਆ ਇੱਧਰ ਦੋਸਤੋ ਤੁਸੀਂ ਪਲੇਨ ਤੇ ਦੇਖੋ, ਇੱਥੇ ਬਿਲਕੁਲ ਪਾਣੀ ਸੁੱਕ ਜੂਗਾ ਲੈਂਟਰ।
ਆ ਪਏ ਰਹੂਗਾ, ਹਵਾ ਨਾਲ ਸੁੱਕੂਗਾ ਜੀ ਫਿਰ।
ਇਹ ਦੋਸਤੋ ਉੱਪਰੋਂ ਉਵੇਂ ਜਿਵੇਂ ਪਿਆ, ਜਿਵੇਂ ਕਿ ਲਿਫਾਫੇ ਦੇ ਉੱਤੇ ਪਾਣੀ ਪਿਆ ਰਹਿੰਦਾ ਹੈਗਾ ਨਾ, ਵੀ ਨੀਚੇ ਨਹੀਂ ਜਾਂਦਾ ਹੈਗਾ।
ਹਾਂ
ਲਿਫਾਫਾ ਇਹਦੀ ਦੋਸਤੋ ਲਾਈਫ ਘੱਟ ਹੁੰਦੀ ਹੈਗੀ, ਉਹ ਕਿਉਂਕਿ ਪਾੜ ਜਾਂਦਾ ਹੈਗਾ ਕੁਛ ਸਮੇਂ ਬਾਅਦ। ਇਹ ਦੋਸਤੋ ਇਹਦੀ ਲਾਈਫ ਟਾਈਮ ਵੈਲਿਡਿਟੀ ਹੁੰਦੀ ਹੈਗੀ।
ਹਾਂ, ਬਾਕੀ ਆ ਸਫਾਈ ਵੀ ਅਸੀਂ ਆਪ ਹੀ ਕਰਦੇ ਨਾ, ਆਹ ਬੁਰਸ਼ ਹੁੰਦਾ ਸਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ, ਇਹ ਕਰਕੇ ਦਿਖਾਓ ਜੀ ਸਾਨੂੰ ਐਕਸਪੈਰੀਮੈਂਟ ਜੀ।
ਹਾਂ, ਆਹ ਦੇਖੋ ਜੀ, ਇਹਦੇ ਨਾਲ ਸਫਾਈ ਕਰਦੇ ਹੁੰਦੇ ਜੀ ਅਸੀਂ। ਆਹ ਬੁਰਸ਼ ਹੁੰਦਾ ਸਾਡੇ ਕੋਲੇ, ਆਹ ਇਹਦੇ ਨਾਲ ਸਫਾਈ ਕਰਕੇ ਫਿਰ ਸਾਡੇ ਕੋਲੇ ਉਹ ਮਸ਼ੀਨ ਹੁੰਦੀ ਆ, ਉਹ ਮਸ਼ੀਨ ਫਲੋਰ ਨਾਲ ਸਫਾਈ ਕਰ ਦਿੰਦੇ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਆਹ ਸਫਾਈ ਕਰਕੇ ਫਿਰ ਪਾਉਂਦੇ ਆ ਜੀ।
ਹਾਂਜੀ, ਇਹਦੇ ਨਾਲ ਕੋਈ ਰੇਤਾ ਵਗੈਰਾ ਨਹੀਂ ਰਹਿੰਦਾ ਜੀ।
ਹਾਂਜੀ, ਆਹ ਦੇਖੋ। ਹਾਂ, ਪਾ ਕੇ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਜੀ।
ਹਾਂਜੀ
ਦੇਖੋ ਦੋਸਤੋ, ਜੋ ਕਿ ਮਿੱਟੀ ਘੱਟਾ ਹੁੰਦਾ ਕਿਸੇ ਤਰ੍ਹਾਂ ਦਾ ਕੋਈ ਵੀ, ਕਿਸੇ ਵੀ ਤਰ੍ਹਾਂ ਦੀ ਕੋਈ ਮਿੱਟੀ ਨਹੀਂ ਰਹੀ ਹੈਗੀ ਇੱਥੇ, ਜੋ ਕਿ ਲੁੱਕ ਹੈਗੀ ਜੋ ਪੂਰੀ ਤਰ੍ਹਾਂ ਉਹਨੂੰ ਪਕੜ ਕਰੇ।
ਹਾਂ, ਜਮਾ ਸਾਫ ਕਰ।
ਇਹ ਵੀਰੇ ਨੇ ਆਪਾਂ ਨੂੰ ਕਰਕੇ ਦਿਖਾਇਆ ਜੀ। ਹਾਂ ਦੋਸਤੋ, ਆਪਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਆ ਵੀਰ ਨੇ ਲੁੱਕ ਪਾਈ ਹੈਗੀ ਉੱਪਰ, ਇਸ ਨੂੰ ਕਿਸ ਤਰ੍ਹਾਂ ਫੈਲਾ ਰਹੇ ਨੇਗੇ ਇਹ ਰੂਫ ਦੇ ਉੱਪਰ, ਦੇਖੋ ਜੀ।
ਆ ਡਬਲ ਕੋਟ ਪੈ ਜਾਂਦੀ ਹੈ ਜੀ ਨਾਲ ਦੀ ਨਾਲ।
ਅੱਛਾ ਜੀ, ਇਹ ਕਿੰਨੇ ਕੋਟ ਹੁੰਦੇ ਨੇ ਜੀ ਇਹ?
ਹਾਂਜੀ, ਇਹ ਡਬਲ ਕੋਟ ਪੈ ਜਾਂਦੀ ਜੀ ਨਾਲ ਦੀ ਨਾਲ।
ਅੱਛਾ ਜੀ, ਇਹ ਨਾਲ ਦੀ ਨਾਲ ਹੀ ਡਬਲ ਕੋਟ ਹੋ ਜਾਂਦੀ ਹੈ ਜੀ, ਨਾਲ ਦੀ ਨਾਲ ਹੀ ਸੁੱਕੀ ਜਾਂਦੀ ਹੈ ਜੀ।
ਹਾਂਜੀ ਹਾਂ, ਨਾਲ ਦੀ ਨਾਲ ਹੋ ਜਾਂਦੀ। ਹਾਂ,
ਦੇਖੋ ਦੋਸਤੋ, ਬਹੁਤ ਸੋਹਣਾ ਕੰਮ ਹੈ ਜੀ।
ਉੱਪਰ ਆਪਾਂ ਨੂੰ ਹਲਕੀ ਹਲਕੀ ਬਰੱਤੀ ਪਾਉਣੀ ਪਊਗੀ ਨਾ।
ਹਾਂਜੀ।
ਹਾਂ, ਵਧੀਆ ਕੰਮ ਹੋਊਗਾ ਇੱਕ ਨੰਬਰ।
ਅੱਛਾ ਜੀ, ਉਹਦਾ ਕੀ ਫਾਇਦਾ ਵੀਰੇ?
ਉਹਦਾ ਵੱਧ ਮਜ਼ਬੂਤ ਬਣ ਜਾਂਦਾ ਉਹਦੇ ਕੰਮ ਨਾਲ।
ਅੱਛਾ ਜੀ, ਬਰੇਤੀ ਉੱਪਰ ਪਾ ਕੇ ਉਹਦੇ ਨਾਲ ਵੱਧ ਮਜ਼ਬੂਤੀ ਬਣ ਜਾਂਦੀ ਹੈ ਜੀ।
ਹਾਂ, ਵੱਧ ਮਜ਼ਬੂਤੀ ਬਣ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਹਾਂਜੀ ਬਾਈ ਜੀ, ਤੁਸੀਂ ਦੱਸੋ ਹੁਣ ਤੁਹਾਡਾ ਮਨ ਖੁਸ਼ ਹੈ ਜੀ?
ਹਾਂ, ਸਾਡਾ ਮਨ ਖੁਸ਼ ਹੈ ਵੀਰੇ।
ਅੱਛਾ ਜੀ।
ਹਾਂ, ਸਾਡਾ ਮਨ ਖੁਸ਼ ਹੈ। ਤੇ ਬਾਕੀ ਜੀ ਦੇਖੋ, 2 ਰੁਪਏ ਫੁੱਟ ਦਾ, 2-2.5 ਰੁਪਏ ਫੁੱਟ ਦਾ ਆਪਾਂ ਲਿਫਾਫਾ ਹੀ ਪਾਉਂਦੇ ਹਾਂ, ਨਾਲੇ ਉਹਦੀ ਕੋਈ ਵੈਲਿਡਿਟੀ ਨਹੀਂ ਹੈਗੀ।
ਇਹੀ ਚੀਜ਼ਾਂ।
ਹਾਂਜੀ, ਇਹ ਵੀ ਗੱਲ ਹੈਗੀ ਹੈ ਜੀ।
ਹਾਂ, ਹੁਣ ਘੱਟੋ ਘੱਟ 2-2.5 ਰੁਪਏ ਫੁੱਟ ਤਾਂ ਵਧੀਆ ਪਾਉਣੀ ਪਊ ਜੀ ਆਪਾਂ ਨੂੰ।
ਹਾਂਜੀ ਹਾਂਜੀ ਹਾਂ,
ਏਦੂ ਘੱਟ ਪਾਵਾਂਗੇ ਤਾਂ ਫਿਰ ਜਮੀ ਨਹੀਂ ਹੈਗੀ, ਉਹਦੀ ਕੁਛ ਚਿਰ ਆਉਂਦੀ ਹੈ।
ਇਹ ਵੀ ਗੱਲ।
ਇਹਦੀ 3 ਰੁਪਏ ਹੋਰ ਪਾ ਕੇ ਜੀ ਆਪਾਂ ਉਮਰ ਭਰ ਦੀ ਵੈਲਿਡਿਟੀ ਹੈ ਜੀ।
ਹਾਂਜੀ ਹਾਂਜੀ ਹਾਂ, ਇਹ ਵੀ ਗੱਲ ਠੀਕ ਹੈ।
ਇਹਦਾ ਇਹ ਫਾਇਦਾ ਬਹੁਤ ਹੈ ਜੀ ਆਪਾਂ ਨੂੰ।
ਹਾਂਜੀ ਹਾਂਜੀ।
ਹਾਂ।
ਬਾਕੀ ਬਾਈ ਆਪਾਂ ਨੂੰ ਹੋਰ ਵੀ ਆਪਾਂ ਨੂੰ ਉਹ ਮਿਲਦਾ, ਕਿਉਂਕਿ ਆਪਾਂ ਲੱਖਾਂ ਰੁਪਈਆ ਘਰਾਂ ਦੇ ਉੱਤੇ ਲਾ ਦਿੰਦੇ ਹੈਗੇ। ਇਹ ਚੀਜ਼ ਕਨੀਓ ਆਪਾਂ ਦੋਸਤੋ ਰਹਿ ਜਾਂਦੇ, ਆਪਾਂ ਨੂੰ ਐ ਹੁੰਦਾ ਵੀ ਯਾਰ ਕੀ ਆਪਾਂ ਨੇ ਉਹ ਕਰਵਾਉਣਾ ਹੈਗਾ, ਕੋਈ ਗੱਲ ਨਹੀਂ।
ਹਾਂ ਗੱਗੂ,
ਦੋਸਤੋ ਇਹ ਬਹੁਤ ਵਧੀਆ ਚੀਜ਼ ਹੈਗੀ ਜੋ ਕਿ ਰੂਫ ਦੇ ਉੱਤੇ ਆਹ ਦੇਖੋ, ਤੁਸੀਂ ਚੈੱਕ ਕਰੋ ਜੀ, ਜਿਵੇਂ ਸ਼ੀਸ਼ੇ ਵਾਂਗੂ ਚਮਕਦੀ ਹੈ ਦੋਸਤੋ।
2000 ਦੇ ਦੇ, ਦੋ ਦੇ ਦੇ, ਇੱਕ ਜੰਜੇ ਵੱਧ ਲੱਗ।
ਦੋਸਤੋ ਤੁਹਾਨੂੰ ਪਹਿਲੀ ਵਾਰ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਦਿਖਾ ਰਹੇ ਹਾਂਗੇ ਆਪਾਂ, ਜੋ ਕਿ ਰੂਫ ਦੇ ਉੱਤੇ ਲੋਕ ਹੁਣ ਕਰਵਾ ਰਹੇ ਨੇਗੇ ਬਹੁਤ ਹੀ ਜ਼ਿਆਦਾ, ਜੋ ਕਿ ਨਵੀਂ ਤਕਨੀਕ ਦੇ ਨਾਲ ਵੀਰੇ ਇਹ ਕੰਮ ਕਰ ਰਹੇ ਨੇਗੇ, ਬਹੁਤ ਹੀ ਸਫਾਈ ਦੇ ਨਾਲ ਕਰ ਰਹੇ ਨੇਗੇ।
ਇਹਦੇ 'ਚ ਵੀਰੇ ਇੱਕ ਹੋਰ ਵੀ ਹੈ, ਇਹ ਡੁਪਲੀਕੇਟ 'ਚ ਵੀ ਬਹੁਤ ਆਉਂਦੀ ਹੈ।
ਹਾਂਜੀ ਅੱਛਾ ਜੀ।
ਹਾਂ, ਇਹਦੇ 'ਚ ਡੁਪਲੀਕੇਟ ਆਉਂਦੀ ਹੈ। ਇਹ ਵੀਰੇ ਨੇ ਖੁਦ ਲਿਆਂਦੀ ਅਸੀਂ ਆਪ।
ਠੀਕ ਹੈ ਜੀ, ਠੀਕ ਹੈ।
ਹਾਂ, ਖੁਦ ਲਿਆ ਕੇ ਇਹਨਾਂ ਨੂੰ ਅਸੀਂ 2 ਰੁਪਏ ਫੁੱਟ ਦੇ ਹਿਸਾਬ ਨਾਲ ਪੈਸੇ ਦੇਵਾਂਗੇ। ਇਹ ਅਸੀਂ ਆਪਣੀ ਲਿਆਏ ਤੇ ਇਹ ਵੀ ਵੀਰਾ ਵੀ ਕਹਿੰਦਾ ਵੀ ਅਸੀਂ ਬਿਲਕੁਲ ਸਹੀ ਦਿੰਦੇ ਆ, ਪੂਰੀ ਵਧੀਆ ਕੁਆਲਿਟੀ ਦੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਇਹ ਬਾਜ਼ਾਰੋਂ ਮਿਲ ਜਾਂਦੀ ਹੈਗੀ?
ਇਹ 'ਚ ਵੀ 2 ਨੰਬਰ ਦਾ ਆਉਂਦਾ ਜੀ ਮਾਲ।
ਬਾਜ਼ਾਰ ਵਾਲੇ ਕੰਪਾਊਂਡ ਵੀ ਵੇਚੀ ਜਾਂਦੇ ਨੇ
ਹਾਂਜੀ,
ਅੱਛਾ ਜੀ।
ਲੁੱਕ ਕਹਿ ਕੇ।
ਅੱਛਾ, ਲੁੱਕ ਨੂੰ ਕਹਿ ਕੇ ਕੰਪਾਊਂਡ ਵੇਚੀ ਜਾਂਦੇ ਨੇ ਲੋਕ।
ਲੁੱਕ ਕਹਿ ਕੇ ਵੇਚੀ ਜਾਂਦੇ ਨੇ ਜੀ।
ਅੱਛਾ ਅੱਛਾ ਅੱਛਾ।
ਇਹਦੇ 'ਚ ਵੀ ਅੰਤਰ ਹੈ ਜੀ।
ਦੇਖੋ ਦੋਸਤੋ, ਇਹਦੇ ਵਿੱਚ ਵੀ ਬਹੁਤ ਘਪਲਾ ਚੱਲੀ ਜਾਂਦਾ ਹੈਗਾ, ਜੋ ਕਿ ਆਪਾਂ ਨੂੰ ਲੁੱਕ ਕਹਿ ਕੇ ਕੰਪਾਊਂਡ ਵੇਚੀ ਜਾਂਦੇ ਨੇਗੇ, ਉਹਦੇ ਵਿੱਚ ਵੀ ਦੋਸਤੋ ਬਹੁਤ ਉਹ ਹੈਗਾ।
ਹਾਂ, ਜੇ ਕੋਈ ਆਪਣੀ ਲਿਆ ਕੇ ਤਾਂ ਇਹ 2 ਰੁਪਏ ਫੁੱਟ ਲੈ ਜਾਂਦੇ, ਨਹੀਂ ਇਹ ਆਪਣੀ ਦਿੰਦੇ ਨੇ ਤਾਂ ਇਹ 6 ਰੁਪਏ ਫੁੱਟ ਜੀ।
ਇਹ
ਠੀਕ ਹੈ ਜੀ।
ਹਾਂਜੀ,
ਇਹਨਾਂ ਲਈ ਵੀ ਸਹੀ ਚੀਜ਼ ਹੈਗੀ ਇਹ ਵੀ।
ਵਧੀਆ ਬੰਦੇ ਨੇ ਜੀ। ਵੈਸੇ ਇਹ ਪਹਿਲਾਂ ਤੋਂ ਉਰੇ ਸਾਡੇ ਪਿੰਡ 'ਚ ਕਾਫੀ ਲੋਕਾਂ ਨੇ ਪਾ ਕੇ ਗਏ ਨੇ ਜੀ, ਸਾਰਿਆਂ ਨੇ ਵਧੀਆ ਤਸੱਲੀ ਦਿੱਤੀ ਹੈ ਜੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਬਹੁਤ ਵਧੀਆ ਕੰਮ ਲੱਗਿਆ ਜੀ, ਬਹੁਤ ਵਧੀਆ ਲੱਗਿਆ, ਤੁਹਾਡਾ ਮਨ ਖੁਸ਼ ਹੈ ਜੀ ਦੇਖ ਕੇ?
ਹਾਂਜੀ ਹਾਂਜੀ, ਪੂਰਾ ਖੁਸ਼ ਹੈ ਜੀ ਮੈਂ।
ਜਮਾਂ ਖੁਸ਼ ਹੈ।
ਅੱਛਾ ਜੀ।
ਤੇ ਨੰਬਰ ਦੇ ਦੇ।
ਹਾਂਜੀ,
ਹਾਂਜੀ ਵੀਰ ਜੀ, ਆਪਣਾ ਕਨੈਕਟ ਨੰਬਰ ਦੱਸ ਦਿਓ ਜੀ, ਜੇ ਆਪਣੇ ਕਿਸੇ ਨੇ ਵੀ ਆਪਣੇ ਕਰਵਾਉਣਾ ਹੋਵੇ ਆਪਣੇ ਰੂਫ ਦੇ ਉੱਤੇ।
ਹਾਂਜੀ, ਇਹ ਮੇਰਾ ਨੰਬਰ ਹੈਗਾ ਜੀ 82840 ਜੀ, 88711 ਜੀ।
ਹਾਂਜੀ, ਦੁਬਾਰਾ ਤੋਂ ਫੇਰ ਨੰਬਰ ਮੈਂਸ਼ਨ ਕਰ ਦਿਓ ਜੀ।
ਇਹ 82840 ਜੀ, 88711 ਜੀ।
ਹਾਂਜੀ, ਆਪਣਾ ਐਡਰੈਸ ਕੀ ਹੈ ਜੀ?
ਇਹ ਭਿੱਖੀ ਰਹਿੰਦੇ ਜੀ, ਮਾਨਸਾ ਜ਼ਿਲ੍ਹਾ ਜੀ ਆਪਣਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੋਸਤੋ, ਜ਼ਿਲ੍ਹਾ ਮਾਨਸਾ ਭੀਖੀ ਵੀਰ ਰਹਿੰਦੇ ਨੇਗੇ, ਕਿਸੇ ਨੇ ਵੀ ਇਹ ਕੰਮ ਕਰਵਾਉਣਾ ਹੋਵੇ ਵੀਰ ਨਾਲ ਕਨੈਕਟ ਕਰ ਸਕਦੇ ਹੋਗੇ ਤੁਸੀਂ। ਬਾਕੀ ਤੁਸੀਂ ਵੀਰ ਜੀ ਦੱਸ ਰਹੇ ਸੀਗੇ ਵੀ ਅਸੀਂ ਆਪ ਲਿਆ ਕੇ ਦਿੱਤਾ ਗਿਆ ਇਹ ਕੈਮੀਕਲ, ਇਹਦੇ ਵਿੱਚ ਕੀ ਫਰਕ ਆਉਂਦਾ ਜੀ?
ਇਹ ਕਈ ਤਰ੍ਹਾਂ ਦੀ ਹੁੰਦੀ ਜੀ, ਕੋਈ
ਹਰ
ਹਾਂਜੀ
ਕੰਪਾਊਂਡ ਲੁੱਕ ਆਉਂਦੀ ਆ, ਉਹ ਅਸੀਂ ਆਪ ਪਾਉਂਦੇ ਨਹੀਂ। ਇਹ ਸਪੈਸ਼ਲ ਸੜਕ ਵਾਲੀ ਲੁੱਕ ਹੁੰਦੀ ਆ, ਇਹ ਸਪੈਸ਼ਲ ਛੱਤ ਵਾਸਤੇ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਸੇਮ ਸੂਮ ਨਹੀਂ ਹੁੰਦੀ ਇਹਦੇ ਨਾਲ ਜੀ। ਹਾਂਜੀ
ਹਾਂਜੀ ਵੀਰ ਜੀ, ਇਹ ਕੀ ਰੇਟ ਪੈ ਗਈ ਤੁਹਾਨੂੰ ਜੀ ਇਹ?
ਸਾਨੂੰ ਜੀ ਇਹ ਕੁੱਲ ਮਿਲਾ ਕੇ ਜੀ 2-3 ਕੁ ਰੁਪਏ ਸਾਨੂੰ ਮਿਲ ਗਈ ਤੀ, 2 ਰੁਪਏ ਇਹਨਾਂ ਨੇ ਲੈ ਲਏ, 6 ਰੁਪਏ ਲਗਭਗ ਪੈ ਜੂ ਜੀ ਸਾਨੂੰ।
ਅੱਛਾ ਜੀ, ਫਿਰ
ਹਾਂਜੀ, ਇਹ ਵੀ ਕਹਿੰਦੇ ਵੀ ਅਸੀਂ 6 ਰੁਪਏ ਪਾਵਾਂਗੇ ਤਾਂ ਆਪਣਾ ਮਨ ਖੜ ਗਿਆ ਵੀ ਅਸੀਂ ਆਪਦੀ ਲਏ ਜੀ।
ਠੀਕ ਹੈ ਜੀ।
ਇਹ ਵੀ ਬੰਦੇ ਵਧੀਆ ਨੇ ਜੀ, ਇਹਨਾਂ ਨੇ ਵੀ ਸਾਨੂੰ ਦਿਖਾਈ ਤੀ, ਚਲੋ ਸਾਨੂੰ ਆਪ ਮਿਲ ਗਈ, ਅਸੀਂ ਉਰਾਂ ਪਰਾਂ ਜਾਂਦੇ ਰਹਿੰਦੇ ਜੀ, ਗੱਡੀ ਦੇ ਡਰਾਈਵਰ ਹਾਂ ਅਸੀਂ, ਬਾਕੀ ਹੋਰ ਕੰਮ ਧੰਦੇ ਜੀ, ਸਾਨੂੰ ਆਪਣੀ ਮਿਲ ਗਈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਹੁਣ ਇਹਨੇ 2 ਰੁਪਏ ਸਾਥੋਂ ਲੈਤਾ ਆਪਦੀ ਮਿਹਨਤ ਜੀ।
ਹਾਂਜੀ, ਉਹ 2 ਰੁਪਏ ਦਾ ਕੋਈ ਆਪਾਂ ਨੂੰ ਦੁਖਦੇ ਵੀ ਨਹੀਂ ਜੀ, ਜਦੋਂ ਕੰਮ ਵਧੀਆ ਕੀਤਾ ਹੋਵੇ।
ਮਿਹਨਤ ਕੀ ਕਰਦੇ ਬਹੁਤ ਵਧੀਆ ਨੇ ਜੀ, ਰੇਤਾ ਰਾਵਾ ਬਹੁਤ ਵਧੀਆ, ਮਨ ਨੂੰ ਸੰਤੁਸ਼ਟੀ ਹੈਗੀ ਹੈ ਜੀ।
ਹਾਂਜੀ, ਬਹੁਤ ਸਫਾਈ ਕਰਕੇ ਨੀਚੇ ਫੇਰ ਆਪਣੇ ਲੁੱਕ ਇਹ ਵੀਰ ਪਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਦੁਬਾਰਾ ਤੋਂ ਵੀਰ ਜੀ ਆਪਾਂ ਨੂੰ ਦਿਖਾਓ ਤੁਸੀਂ ਲੁੱਕ ਪਾ ਕੇ ਵੀ ਕਿੱਦਾਂ ਇਹ ਤੁਸੀਂ ਪਾਉਣੇ ਹੋਗੇ।
ਹਾਂਜੀ।
ਇਸ ਤਰ੍ਹਾਂ ਪਹਿਲਾਂ ਸਫਾਈ ਹੁੰਦੀ ਹੈ ਦੋਸਤੋ।
ਹਾਂ, ਪਹਿਲਾਂ ਵਾਲ ਬੁਰਸ਼ ਨਾਲ ਸਫਾਈ ਹੁੰਦੀ ਜੀ, ਉਹ ਦਿਖਾਇਆ ਨਹੀਂ ਸੀ ਤੁਹਾਨੂੰ?
ਪਹਿਲਾਂ ਵਾਲ ਬੁਰਸ਼ ਨਾਲ, ਜੋ ਕਿ ਆਪਣਾ ਤਾਰਾਂ ਵਾਲਾ ਬੁਰਸ਼ ਹੁੰਦਾ ਦੋਸਤੋ, ਉਹਦੇ ਨਾਲ ਸਫਾਈ ਕਰਨ ਤੋਂ ਬਾਅਦ।
ਹਾਂਜੀ। ਹਾਂ, ਤਾਰ ਵਾਲਾ ਨਹੀਂ ਹੁੰਦਾ ਜੀ, ਵਾਲ ਬੁਰਸ਼ ਹੁੰਦਾ ਸਾਡੇ ਕੋਲੇ, ਤੁਹਾਨੂੰ ਦਿਖਾਉਣਾ, ਖੜ ਜਾਓ।
ਹਾਂਜੀ,
ਤਾਰ ਵਾਲਾ ਨਹੀਂ ਹੁੰਦਾ, ਆਹ ਬੁਰਸ਼ ਹੁੰਦਾ ਜੀ ਸਾਡੇ ਕੋਲੇ ਨਾਰੀਅਲ ਵਾਲਾ।
ਓਕੇ ਜੀ।
ਹਾਂਜੀ, ਇਹਦੇ ਨਾਲ ਪਹਿਲਾਂ ਅਸੀਂ ਆਪ ਸਫਾਈ ਕਰ ਦਿੰਦੇ ਹਾਂ ਜੀ, ਐਵੇਂ ਜੀ।
ਦੇਖੋ ਦੋਸਤੋ, ਪਹਿਲਾਂ ਐਵੇਂ ਵੀਰ ਥੱਲੋਂ ਸਫਾਈ ਕਰਦੇ ਨੇਗੇ।
ਹਾਂ।
ਅੱਛਾ ਜੀ, ਤਾਂ ਜੋ ਪਕੜ ਚੰਗੀ ਤਰ੍ਹਾਂ ਲੁੱਕ ਕਰ ਸਕੇ।
ਹਾਂਜੀ, ਕਈ ਲੋਕ ਤਾਂ ਮਸ਼ੀਨ ਮਾਰ ਕੇ ਸਿੱਧੀ ਲੁੱਕ ਪਾ ਦਿੰਦੇ ਜੀ।
ਅੱਛਾ ਜੀ, ਇਹ ਹੁਣ ਮਸ਼ੀਨ ਨਾਲ ਸਫਾਈ ਹੋ ਰਹੀ ਹੈ।
ਹਾਂ ਹਾਂ, ਐਵੇਂ ਹੋ ਜਾਂਦੀ ਜੀ।
ਠੀਕ ਹੈ,
ਹਾਂ, ਮੈਂ ਸਫਾਈ ਹੋ ਜਾਂਦੀ ਜੀ।
ਠੀਕ ਹੈ ਜੀ। ਇਹ ਹੁਣ ਵੀਰ ਲੁੱਕ ਪਾ ਕੇ ਦਿਖਾ ਰਹੇ ਨੇਗੇ ਆਪਾਂ ਨੂੰ ਵੀ ਕਿੱਦਾਂ ਰੂਫ ਦੇ ਉੱਤੇ ਲੁੱਕ ਪੈ ਕੇ ਡਬਲ ਕੋਟਿੰਗ ਹੁੰਦੀ ਹੈ ਜੀ ਇਹ।
ਹਾਂਜੀ। ਹਾਂਜੀ।
ਅੱਛਾ ਜੀ, ਇਸ ਤਰ੍ਹਾਂ ਇਹ ਕਵਰ ਅਪ ਹੁੰਦੀ ਹੈ।
ਆਹ ਦੇਖੋ ਜੀ, ਨਾਲ ਦੀ ਨਾਲ ਡਬਲ ਕੋਟ ਹੋ ਜਾਂਦੀ ਹੈ ਜੀ।
ਦੇਖੋ ਦੋਸਤੋ, ਇੱਦਾਂ ਇਹ ਕੋਟਿੰਗ ਹੁੰਦੀ ਹੈ।
ਹਾਂਜੀ।
ਇੱਕ ਤਰ੍ਹਾਂ ਦਾ ਦੋਸਤੋ ਲੈਮੀਨੇਸ਼ਨ ਹੋ ਜਾਂਦਾ, ਜਿੱਦਾਂ ਆਪਾਂ ਮੋਬਾਈਲ ਲੈਮੀਨੇਸ਼ਨ ਕਰਾਉਣੇ ਨਾ, ਉਦਾਂ ਦੀ ਇਹ ਰੂਫ ਲੈਮੀਨੇਸ਼ਨ ਹੋ ਜਾਂਦੀ ਹੈਗੀ ਤੇ ਉਮਰ ਭਰ ਦਾ ਆਪਾਂ ਨੂੰ ਝਾਕਣ ਦੀ ਲੋੜ ਨਹੀਂ ਦੋਸਤੋ ਕਿਸੇ ਵੀ ਤਰ੍ਹਾਂ ਦਾ।
ਹਾਂਜੀ ਹਾਂਜੀ। ਹਾਂਜੀ।
ਬਹੁਤ ਸੋਹਣਾ ਲੱਗਿਆ ਜੀ ਕੰਮ ਤੁਹਾਡਾ ਦੇਖ ਕੇ। ਆ ਦੇਖੋ ਦੋਸਤੋ, ਇੱਧਰੋਂ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦੇ ਹੈਗੇ ਆਪਾਂ। ਬਾਕੀ ਤੁਸੀਂ ਸਾਰਾ ਰੂਫ ਚੈੱਕ ਕਰੋ ਜੀ, ਐਨ ਸਿਸਟਮ ਨੂੰ ਚਮਕ ਰਿਹਾ ਹੈਗਾ। ਇਹ ਦੁਬਾਰਾ ਤੋਂ ਫੇਰ ਆਪਾਂ ਨੂੰ ਪਾ ਕੇ ਦਿਖਾ ਰਹੇ ਨੇਗੇ। ਆ ਚੈੱਕ ਕਰੋ ਜੀ। ਬਿਲਕੁਲ ਦੋਸਤੋ, ਬਹੁਤ ਵਧੀਆ ਚੀਜ਼ ਲੱਗੀ ਹੈਗੀ, ਮਨ ਨੂੰ ਵੀ ਖੁਸ਼ੀ ਹੋਈ ਆ ਦੋਸਤੋ ਦੇਖ ਕੇ। ਇਹ ਚੀਜ਼ ਪਹਿਲੀ ਵਾਰ ਦੇਖੀ ਆਪਾਂ ਨੇ। ਦੇਖੋ ਜੀ, ਇਹਦਾ ਵੀਰ ਜੀ ਧੁੱਪ ਧੱਪ ਨਾਲ ਕੋਈ ਕਿਸੇ ਤਰ੍ਹਾਂ ਦੀ?
ਨਾ ਨਾ ਜੀ, ਜਦੋਂ ਮਰਜ਼ੀ ਪਾ ਸਕਦੇ ਹੋ ਜੀ ਇਹ।
ਠੀਕ ਹੈ ਜੀ,
ਹਾਂਜੀ, ਠੰਡ 'ਚ, ਸਿਆਲ 'ਚ ਜੀ, ਗਰਮੀਆਂ 'ਚ, ਜਦੋਂ ਮਰਜ਼ੀ।
ਠੀਕ ਹੈ ਜੀ। ਇਹਦਾ ਕੋਈ ਟੈਂਪਰੇਚਰ ਦਾ ਨਹੀਂ
ਹਾਂਜੀ। ਨਾ ਨਾ ਨਾ।
ਕਿਸੇ ਵੀ ਤਰ੍ਹਾਂ ਦੋਸਤੋ, ਇਹਦੇ ਟੈਂਪਰੇਚਰ ਦਾ ਨਹੀਂਗਾ, ਜਦੋਂ ਮਰਜ਼ੀ ਆਪਾਂ ਪਵਾ ਸਕਦੇ ਹਾਂ, ਚਾਹੇ ਸਰਦੀਆਂ 'ਚ ਪਵਾ ਸਕਦੇ ਹਾਂ, ਚਾਹੇ ਗਰਮੀ 'ਚ ਪਵਾ ਸਕਦੇ ਹੈਗੇ ਆਪਾਂ।
ਹਾਂ।
ਇਹਦੀ ਲਾਈਫ ਦੇ ਉੱਤੇ ਨਹੀਂ ਫਰਕ ਪੈਂਦਾ ਵੀਰ ਜੀ ਕੋਈ ਧੁੱਪ ਦੇ ਨਾਲ ਜਾਂ ਕੋਈ
ਨਾ ਨਾ ਜੀ ਨਾ, ਕੁਛ ਨਹੀਂ ਪੈਂਦਾ ਜੀ।
ਅੱਛਾ ਜੀ,
ਹੁਣ ਜਿਹੜੀ ਗਰਮੀ ਪਊਗੀ ਜੀ, ਇਹਦੇ ਉੱਤੇ ਹੀ ਪਊਗੀ, ਅੰਦਰ ਨਹੀਂ ਜਾਂਦੀ। ਲੈਂਟਰ ਠੰਡਾ ਰਹਿੰਦਾ ਜੀ ਇਹਦੇ ਨਾਲ।
ਅੱਛਾ ਜੀ, ਇਹਦੇ ਨਾਲ ਲੈਂਟਰ ਠੰਡਾ ਵੀ ਰਹਿੰਦਾ ਹੈਗਾ।
ਹਾਂਜੀ। ਹਾਂ, ਲੈਂਟਰ ਠੰਡਾ ਰਹਿੰਦਾ ਜੀ।
ਹਾਂਜੀ ਵੀਰੇ, ਪਹਿਲਾਂ ਤੁਸੀਂ ਦੇਖਿਆ ਕਿ ਇਹ ਕਿਸੇ ਦੇ ਪਵਾਈ ਹੋਈ ਹੈ ਤਾਂ?
ਨਹੀਂ, ਮੈਂ ਤਾਂ ਨਹੀਂ ਦੇਖੀ ਵੀਰੇ, ਤੇ ਮਤਲਬ ਸਾਨੂੰ ਮਿਸਤਰੀਆਂ ਸੁਝਾਅ ਦਿੱਤਾ ਤੇ ਵੀ ਇਹਦੇ ਨਾਲ ਲੈਂਟਰ ਵੀ ਠੰਡਾ ਰਹੂਗਾ।
ਹਾਂਜੀ,
ਇਹ ਬਾਈ ਵਾਲੀ ਗੱਲ ਜ਼ਿਆਦਾ ਆ ਗਈ ਤੇ ਮਿਸਤਰੀਆਂ ਦੇ ਕਹਿਣ ਤੇ ਉਹ ਪਹਿਲਾਂ ਦੇਖਦੇ ਰਹਿੰਦੇ ਕਿ ਮਤਲਬ ਵੀ ਮਤਲਬ ਜ਼ਿਆਦੇ ਮਿਸਤਰੀਆਂ ਨੇ ਕਿਹਾ ਸਾਨੂੰ ਵੀ ਇਹਦੇ ਨਾਲ ਲਾਈਫ ਜ਼ਿਆਦੇ ਬਣਦੀ ਆਪਾਂ ਨੂੰ ਜੀ ਆਪਣੇ ਕੰਮ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਹਾਂਜੀ
ਬਾਕੀ ਦੇਖੋ ਜੀ, ਆਪਾਂ ਇੰਨੇ ਰੁਪਏ ਲਾਣਾ, ਇਹ 5-4 ਰੁਪਈਆਂ ਦੀ ਗੱਲ ਹੁੰਦੀ ਹੈ ਫੁੱਟ ਮਾਰ, ਕੋਈ ਜ਼ਿਆਦੇ ਨਹੀਂ।
ਹਾਂਜੀ ਹਾਂਜੀ
ਪਵਾਉਣੀ ਚਾਹੀਦੀ ਆ, ਆਪਾਂ ਤਾਂ ਹਰੇਕ ਨੂੰ ਬੇਨਤੀ ਕਰਦੇ ਹਾਂ ਵੀ ਪਵਾਓ। ਜਦੋਂ ਆਪਾਂ ਲੱਖਾਂ ਰੁਪਈਆ ਲਾਣਾ ਲੈਂਟਰ ਦੇ ਉੱਤੇ ਜੀ, ਇਹਦੇ ਤੇ ਨਾ ਕਿਰਸ ਕਰੋ ਆਪਾਂ,
ਹਾਂਜੀ ਹਾਂਜੀ ਹਾਂਜੀ।
ਵਾਹ, ਫੱਟੇ ਲਾ ਰਹੇ।
ਇਹਨੂੰ ਆਪਾਂ ਪਾਓ ਜੀ।
ਦੋਸਤੋ, ਆਪਾਂ ਕੋਠੀਆਂ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਲਾ ਆਉਂਦੇ ਹੈਗੇ। ਦੇਖੋ, ਇਹ ਚੀਜ਼ਾਂ ਕਣੀ ਆਪਾਂ ਅਧੂਰੇ ਰਹਿ ਜਾਂਦੇ ਹਾਂ ਕਿ ਜੋ ਆਪਾਂ ਨੂੰ ਪਤਾ ਨਹੀਂ ਹੁੰਦਾ ਹੈਗਾ। ਇਹ ਆਪਾਂ ਨੂੰ ਹੁਣ ਇੱਕ ਨੌਲੇਜ ਮਿਲੀ ਹੈਗੀ ਦੋਸਤੋ, ਜੋ ਕਿ ਰੂਫ ਨੂੰ ਕਵਰ ਕਰਨ ਦਾ।
ਪਰ ਜਾਵੇ।
ਇਹ ਬਿਲਕੁਲ ਰੂਫ ਠੰਡੀ ਰਹਿੰਦੀ ਹੈ, ਥੱਲੋਂ ਨੀਚੇ ਠੰਡ ਰਹਿੰਦੀ ਹੈ, ਬਹੁਤ ਵਧੀਆ। ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹੈਗਾ ਵੀਰ ਕਹਿੰਦਾ ਇਹਦਾ। ਵੀਰ ਨਾਲ ਤੁਸੀਂ ਦੋਸਤੋ ਕਨੈਕਟ ਕਰ ਸਕਦੇ ਹੋ ਕਿ ਜਦੋਂ ਵੀ ਤੁਸੀਂ ਨੇ ਕਿਸੇ ਨੇ ਕੰਮ ਕਰਵਾਉਣਾ ਹੋਵੇ। Thank you ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।